ਸਾਖੀ ਭਗਤ ਪੂਰਨ ਸਿੰਘ। ਸੰਗਤ ਜੀ, ਭਗਤ ਪੂਰਨ ਸਿੰਘ ਦਾ ਰਹਿਣ ਸਹਿਣ ਨਿਰੋਲ ਸੰਤਾਂ ਮਹਾਂਪੁਰਸ਼ਾਂ ਵਾਲਾ ਰਿਹਾ ਹੈ। ਆਪ ਖੱਦਰ ਦੇ ਵਸਤਰ ਪਹਿਨਦੇ ਤੇ ਸਾਦਾ ਭੋਜਨ ਕਰਦੇ। ਆਪ ਦੀਆਂ ਮਾਨਵਤਾ ਦੀਆਂ ਅਣਥੱਕ ਸੇਵਾਵਾਂ ਸਨਮੁਖ ਆਪ ਨੂੰ ਕਈ ਸੰਸਥਾਵਾਂ ਨੇ ਸਨਮਾਨਿਤ ਕੀਤਾ। ਆਪ ਜੀ ਨੇ ਵਿਆਹ ਨਾ ਕਰਨ ਦਾ ਪ੍ਰਣ ਆਪਣੀ ਮਾਤਾ ਜੀ ਦੇ ਅੰਤਮ ਸਮੇਂ ਉਹਨਾਂ ਦੇ ਸਾਹਮਣੇ ਕੀਤਾ। ਆਪ ਬਿਮਾਰ ਰੋਗੀਆਂ ਦਾ ਇਲਾਜ ਕਰਦੇ ਤੇ ਗੁਰਦੁਆਰਾ ਸਾਹਿਬ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਲੰਗਰ ਛਕਾਉਂਦੇ, ਉਹਨਾਂ ਦੀ ਸੇਵਾ ਕਰਦੇ। ਉਹਨਾਂ ਨੇ 4 ਸਾਲ ਦੇ ਅਪਾਹਜ ਪਿਆਰਾ ਸਿੰਘ ਬੱਚੇ ਨੂੰ ਆਪਣਾ ਪੁੱਤਰ ਬਣਾ ਲਿਆ ਤੇ ਵੰਡ ਸਮੇਂ ਉਹ ਪਿਆਰਾ ਸਿੰਘ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਅੰਮ੍ਰਿਤਸਰ ਸਾਹਿਬ ਲੈ ਆਏ। ਇੱਥੇ ਆਪ ਜੀ ਨੇ ਪਿੰਗਲਵਾੜੇ ਦੀ ਸ਼ੁਰੂਆਤ ਕੀਤੀ, ਜੋ ਕਿ ਅੱਜ ਪੂਰੇ ਸੰਸਾਰ ਵਿੱਚ ਇੱਕ ਸੰਸਥਾ ਹੈ। ਆਪ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ 5 ਅਗਸਤ 1992 ਨੂੰ ਗੁਰੂਪੁਰੀ ਸਿਧਾਰ ਗਏ। ਬਹੁਤ ਬਹੁਤ ਧੰਨਵਾਦ।